ਮੈਂ ਕਹਿਣਾ ਆਪਣੇ ਇੰਡੀਆ ਦੇ ਵਿੱਚ ਲੋਕਾਂ ਦੇ ਯਾਰ ਦਿਮਾਗ ਦੀ ਕਮੀ ਨਹੀਂ ਯਾਰ, ਬੜਾ ਦਿਮਾਗ ਆ ਲੋਕਾਂ ਦਾ। ਆਹ ਦੇਖੋ, ਇੱਕ ਪੱਲਾ ਲਾਇਆ ਸੀ, ਇਹ ਖੁੱਲ੍ਹਦਾ ਫਿਰਦਾ ਸੀ ਜ਼ਿਆਦਾ ਹਵਾ ਨਾਲ, ਤੇ ਇਹਨੇ ਕੀਤਾ ਕਾਵਲਾ ਲਿਆ ਤਾਂ ਦੋ ਲੱਤੀਆਂ ਪੱਤੀਆਂ, ਕਾਵਲੇ ਨੂੰ ਵਿਚਾਲੋਂ ਕਟਰ ਨਾਲ ਚੀਰ ਕੇ ਅੱਧਾ, ਤੇ ਇਸ ਤਰ੍ਹਾਂ ਇਹਨੇ ਵੈਲਡ ਕਰਕੇ ਸੈੱਟ ਕਰਤਾ ਪੱਤੀਆਂ ਲਾ ਕੇ। ਤੇ ਹੁਣ ਜਦੋਂ ਨਟ ਕੱਸਦੇ ਆ ਤਾਂ ਪੱਲਾ ਅੜ ਜਾਂਦਾ, ਨਹੀਂ ਫਿਰ ਲੋਕ ਖੁੱਲ੍ਹ ਜਾਂਦਾ। ਆਹ ਦੇਖੋ ਜੀ, ਕਿਸਾਨ ਵੀਰਾਂ ਵਾਸਤੇ ਪਨੀਰੀ ਲਾਉਣ ਵਾਲੀ ਮਸ਼ੀਨ ਆ ਗਈ ਮਾਰਕੀਟ ਦੇ ਵਿੱਚ। ਬਹੁਤ ਵਧੀਆ ਨਵੀਂ ਤਕਨੀਕ ਹੈ ਇਹ, ਇਕੱਲੇ ਇਕੱਲੇ ਬੂਟੇ ਨੂੰ ਇਹ ਚੰਗੀ ਤਰ੍ਹਾਂ ਲਾਉਂਦੀ ਆ ਉਨੀ ਸਪੇਸ ਦੇ ਕੇ, ਤੇ ਕੰਮ ਬਹੁਤ ਸੁਖਾਲਾ ਕਰਤਾ ਇਹਨਾਂ ਨੇ। ਇੱਕ ਬੰਦਾ ਹੀ ਮੰਨ ਲਓ ਹਜ਼ਾਰਾਂ ਦੀ ਗਿਣਤੀ 'ਚ ਆਥਣ ਤੱਕ ਪਨੀਰੀ ਦੇ ਬੂਟੇ ਲਾ ਸਕਦਾ ਗਾ। ਬਹੁਤ ਵਧੀਆ ਤਕਨੀਕ ਹੈ, ਘੰਟੇ ਦਾ ਕੰਮ ਮਿੰਟਾਂ ਦੇ ਵਿੱਚ ਹੋਣ ਲੱਗ ਜੂ।
ਮੈਂ ਕਹਿੰਦਾ ਜੁਗਾੜ ਲਾਉਣ ਦੇ ਵਿੱਚ ਇੰਡੀਆ ਵਾਲੇ ਕਿਸੇ ਨਾਲੋਂ ਘੱਟ ਨਹੀਂ ਆ। ਦੇਖੋ, ਕਿਸੇ ਦੇ ਕੋਈ ਵਿਆਹ ਦਾ ਪ੍ਰੋਗਰਾਮ ਸੀਗਾ ਤੇ ਗਰਮੀ ਸੀ ਬਾਹਲੀ, ਤੇ ਕੂਲਰਾਂ ਦਾ ਕੋਈ ਪ੍ਰਬੰਧ ਹੋਇਆ ਨਹੀਂ, ਮਾਂ ਦੇ ਸ਼ੇਰਾਂ ਨੇ ਹੜੰਬਾ ਹੀ ਲਾਤਾ। ਤੇ ਕਣਕ ਦਾ ਹੜੰਬਾ ਹੁੰਦਾ ਉਹ ਲਾਤਾ। ਹਵਾ ਦੇਖੋ ਕਿੰਨੀ ਤੇਜ਼ ਆ, ਉੜਦੇ ਆ ਵਾਲ ਮੇਰੇ ਪੁੱਤ ਦੇ। ਤਾਂ ਦੇਖੋ ਟੈਂਟ ਬਾਬ ਰੋਲੇ ਬਣਾਤਾ ਇਹਨਾਂ ਨੇ, ਮਾੜੀ ਦੇਤੀ ਰੇਸ। ਆ ਦੇਖੋ ਹਵਾ ਦੇਖੋ ਛੱਡਦਾ ਪੂਰੀ ਫੁੱਲ ਸਪੀਡਾਂ ਤੇ ਆ। ਬੜਾ ਜੁਗਾੜ ਲਾਉਂਦੇ ਯਾਰ ਇੰਡੀਆ ਵਾਲੇ ਵੀ, ਸਿਰਾ ਦਿਮਾਗ।
ਆ ਸ਼ਰਾਬ ਵਾਲੇ ਵੀਰਾਂ ਵਾਸਤੇ ਬੇਨਤੀ, ਜਿਹੜੇ ਹਾਤਿਆਂ 'ਚ ਬਹਿ ਕੇ ਜਾਰੇ ਦਾਰੂ ਪੀਂਦੇ ਆ, ਮਤਲਬ ਸੁੱਧ ਬੁੱਧ ਆਪਦੀ ਖੋਹ ਲੈਂਦੇ ਆ, ਤੇ ਭਾਈ ਆਸੇ ਪਾਸੇ ਮਾੜੀ ਨਿਗਾਹ ਮਾਰ ਲਿਆ ਕਰੋ, ਇਸ ਤਰ੍ਹਾਂ ਬੋਰਡ ਲੱਗੇ ਹੁੰਦੇ ਆ। ਆਹ ਦੇਖੋ, ਕਹਿੰਦੇ ਦਸ ਰੁਪਏ ਦਾ ਗਲਾਸ ਚਾਰਜ ਆ, ਤੇ ਜੇ ਉਲਟੀ ਕਰੋਗੇ ਦੋ ਸੌ ਰੁਪਏ ਜੁਰਮਾਨਾ। ਆਪਦਾ ਦੇਖ ਕੇ ਆਸੇ ਪਾਸੇ ਵੀ ਪੀਓ ਖਾਓ, ਤੇ ਮੁੜ ਕੇ ਇਹ ਨਾ ਹੋਵੇ ਨਾਲੇ ਤਾਂ ਜੁਰਮਾਨਾ ਭਰੋ ਤੇ ਨਾਲੇ ਉੱਥੋਂ ਸਾਫ਼ ਕਰਾਵੇ। ਜਿਹੜੀ ਜ਼ਿਆਦਾ ਪੀਣ ਵਾਲੇ ਵੀਰ ਆ, ਜਿਹੜੇ ਲਿਮਟ ਵਾਲੇ ਉਹਨਾਂ ਨੂੰ ਕੋਈ ਚੱਕਰ ਨਹੀਂ, ਜਿਹੜੇ ਕੋਈ ਜ਼ਿਆਦਾ ਦਾਰੂ ਦਾ ਲਾਲਚ ਕਰ ਜਾਂਦੇ ਬਈ ਡੱਕ ਕੇ ਜਾਣਾ, ਉਹ ਧਿਆਨ ਦੇਣਾ।
ਆਹ ਦੇਖੋ, ਕਿਸਾਨ ਵੀਰਾਂ ਵਾਸਤੇ ਬਹੁਤ ਵਧੀਆ ਦੇਸੀ ਜੁਗਾੜ ਆ ਇਹ, ਸਾਈਕਲ ਤੋਂ ਤਿਆਰ ਕੀਤਾ। ਇਹ ਡਰਿੱਲ ਹੁੰਦੀ ਜਿਵੇਂ ਓਰੇ ਕੱਢਣ ਵਾਲੀ। ਇਹ ਜਿਵੇਂ ਸਰ੍ਹੋਂ ਦੇ ਵੀ ਆਪਾਂ ਆਡਾਂ ਕੱਢਦੇ ਹੁੰਦੇ ਆ ਓਰੇ, ਤੇ ਜਾਂ ਕੋਈ ਹੋਰ ਕੋਈ ਸਬਜ਼ੀ ਵਗੈਰਾ ਦੇ ਓਰੇ ਕੱਢਣੇ ਹੁੰਦੇ ਆ, ਤਾਂ ਉਸ ਵਾਸਤੇ ਬਹੁਤ ਵਧੀਆ ਚੀਜ਼ ਹੈ ਇਹ। ਇਹ ਸਾਈਕਲ ਦਾ ਮੰਨ ਲਓ ਮੂਹਰਲਾ ਚੱਕਾ ਰੱਖ ਲਿਆ, ਮਗਰਲਾ ਚੱਕਾ ਵੱਢ ਕੇ ਤੇ ਫਰੇਮ ਰੱਖ ਲਿਆ, ਤੇ ਪਿਛਲੇ ਪਾਸੇ ਲਾਤਾ ਇਹਦੇ ਪੋਰ, ਤੇ ਇਹ ਲਾ ਕੇ ਪੋਰ ਤੇ ਇਹਦੇ ਪਿੱਛੇ ਵੀ ਇਕੱਲਾ ਬੰਦਾ ਇਹਨੂੰ ਚਲਾਈ ਫਿਰਦਾ, ਨਹੀਂ ਤਾਂ ਇਹ ਦੋ ਜਣੇ ਮੂਹਰੋਂ ਇੱਕ ਚਲਾਉਂਦਾ, ਮਗਰ ਇੱਕ ਬੀ ਪਾਉਂਦਾ। ਹੁਣ ਆਪ ਹੀ ਬੀ ਪਾਈ ਜਾਂਦਾ ਬਈ ਇਹ, ਤੇ ਆਪ ਹੀ ਇਹਨੂੰ ਮੂਹਰੋਂ ਖਿੱਚੀ ਜਾਂਦਾ। ਨਾਲੇ ਬਾਕੀ ਚੱਕਾ ਜਿਹੜਾ ਮੂਹਰਲੇ ਤੇ ਸੌਖਾ ਚੱਲ ਰਿਹਾ, ਇੱਥੋਂ ਨਹੀਂ ਬੀ ਪੈਂਦਾ। ਆਹ ਮਗਰਲੇ ਪਾਸੇ ਨੇ ਲਾਤੀ ਮਤਲਬ ਫੱਟੀ ਜੀ ਮਿੱਟੀ ਪਾਉਣ ਵਾਸਤੇ। ਵੀਡੀਓ ਅੱਗੇ ਸ਼ੇਅਰ।